ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਅਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ, ਆਪ ਜੀ ਬੜਭਾਗੇ ਹੋ। ਅੰਮ੍ਰਿਤ ਵੇਲੇ ਤੋਂ ਲੈ ਕੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰਦੇ ਹੋ। ਸੋ ਆਓ ਸਤਿਗੁਰਾਂ ਦੇ ਪਾਵਨ ਗੁਰ ਸ਼ਬਦਾਂ ਦੀਆਂ, ਗੁਰਮਤਿ ਦੀਆਂ ਵਿਚਾਰਾਂ ਕਰੀਏ, ਮਨ ਬਿਰਤੀਆਂ ਨੂੰ ਕਰੀਏ ਜੀ ਇਕਾਗਰ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੁਰਬਾਣੀ ਦੀ ਚੱਲ ਰਹੀ ਲੜੀਵਾਰ ਕਥਾ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 19 ਅੰਗ ਤੇ ਸੁਭਾਏਮਾਨ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਸ਼ਬਦ ਸ੍ਰੀ ਰਾਗ ਮਹੱਲਾ ਪਹਿਲੇ ਦੇ ਪਾਵਨ ਗੁਰ ਸ਼ਬਦਾਂ ਦੀਆਂ ਵਿਚਾਰਾਂ ਕਰ ਰਹੇ ਹਾਂ। ਕੱਲ੍ਹ ਆਪਾਂ ਵਿਚਾਰ ਕਰ ਰਹੇ ਸੀ, ਚੋਆ ਚੰਦਨ ਬਹੁ ਘਣਾ ਪਾਨਾ ਨਾਲ ਕਪੂਰ, ਜੇ ਤਨ ਕੰਤ ਨ ਭਾਵਈ ਤਾਂ ਸਭ ਅਡੰਬਰ ਕੂੜ। ਮੇਰੇ ਪਾਤਸ਼ਾਹ ਜੀ ਕਹਿੰਦੇ, ਭਾਈ ਕਿੰਨਾ ਮਰਜ਼ੀ ਹਾਰ ਸ਼ਿੰਗਾਰ ਕਰ ਲੈ। ਇੱਕ ਜਿਸ ਤਰ੍ਹਾਂ ਇਸਤਰੀ ਹੈ, ਉਹ ਸਾਧ ਸੰਗਤ ਜੀ ਸਰੀਰਕ ਤੌਰ ਤੇ ਆਪਣੇ ਸਰੀਰ ਦੀ ਖੂਬਸੂਰਤਾ ਨੂੰ ਵਧਾਉਣ ਵਾਸਤੇ ਸਾਧ ਸੰਗਤ ਜੀ ਤਰ੍ਹਾਂ ਤਰ੍ਹਾਂ ਦੇ, ਅੱਜ ਦੇ ਪੰਜਾਬ ਬੋਲੀ ਦੇ ਵਿੱਚ ਕਹਿ ਲਈਏ, ਮੇਕਅਪ ਕਰਨਾ, ਸੰਧੂਰ ਭਰਨਾ, ਇਤਰ ਫੁਲੇਲਾਂ ਲਾਉਣੀਆਂ ਸਾਧ ਸੰਗਤ ਜੀ। ਤੇ ਫਿਰ ਕੀ ਕਰਨਾ ਹੈ? ਜੇ ਤਨ ਕੰਤ ਨਾ ਭਾਵੀ ਸਭ ਅਡੰਬਰ ਕੂੜ। ਜੇ ਉਹਦਾ ਕੀਤਾ ਹਾਰ ਸ਼ਿੰਗਾਰ, ਪਹਿਰਿਆ ਲੀੜਾ ਲੱਤਾ, ਜੇ ਪਤੀ ਨੂੰ ਨਾ ਭਾਇਆ, ਤਾਂ ਕਹਿੰਦੇ ਫਿਰ ਉਹ ਦਿਖਾਵੇ ਆ ਜਿਹੜੇ ਝੂਠੇ ਨੇ। ਇਸੇ ਤਰ੍ਹਾਂ ਸਭ ਰਸ ਭੋਗਣ ਬਾਧ ਹੈ ਸਭ ਸ਼ਿੰਗਾਰ ਵਿਕਾਰ। ਕਹਿੰਦੇ ਭਾਈ ਆਹ ਜਿਹੜੇ ਤੂੰ ਰਸ ਭੋਗਦਾ ਨਾ, ਦੁਨਿਆਵੀ ਤੌਰ ਤੇ ਖਾਣਾ ਪੀਣਾ, ਹਾਸੇ ਤਮਾਸ਼ੇ, ਜਿਵੇਂ ਮਹਾਰਾਜ ਕਹਿੰਦੇ ਕੌਤਕ ਕੂੜ ਤਮਾਸਿਆਂ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਜੇ ਭਾਈ ਖਾਣਾ ਪੀਣਾ, ਐਸ਼ ਸ਼ੋਹਰਤ ਵਿੱਚ ਰਹਿਣਾ, ਜੇ ਕਦੇ ਰੱਬ ਦਾ ਸ਼ੁਕਰਾਨਾ ਨਾ ਕੀਤਾ, ਜੇ ਸਤਿਗੁਰਾਂ ਦਾ ਦੋ ਪਲ ਬੈਠ ਕੇ, ਦੋ ਘੜੀਆਂ ਬੈਠ ਕੇ ਸਿਮਰਨ ਹੀ ਨਾ ਕੀਤਾ, ਤੇ ਫਿਰ ਕਹਿੰਦੇ ਸਾਰਾ ਕੁਝ ਹੀ ਬੇਕਾਰ ਹੈ। ਜਬ ਲਗ ਸ਼ਬਦ ਨ ਭੇਦੀਐ ਕੋ ਸੋ ਹੈ ਗੁਰਦੁਆਰ। ਜੇ ਗੁਰੂ ਦੇ ਸ਼ਬਦ ਨਾਲ ਭਿੰਨਿਆ ਹੀ ਨਾ ਗਿਆ, ਗੁਰੂ ਦੇ ਸ਼ਬਦ ਨੂੰ ਚੇਤਨਤਾ ਵਿੱਚ ਹੀ ਨਾ ਲਿਆਂਦਾ, ਫਿਰ ਕਿਉਂ ਸੋਹੈ ਗੁਰਦੁਆਰ, ਫਿਰ ਗੁਰੂ ਦੇ ਦੁਆਰੇ ਤੇ ਵੀ ਸੋਭਾ ਨਹੀਂ ਪੈਂਦੀ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਕਹਿੰਦੇ ਭਾਈ ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੈ ਨਾ, ਉਹ ਧੰਨਤਾ ਦੇ ਯੋਗ ਹੈ। ਆਓ ਫਿਰ ਅਗਲਾ ਸ਼ਬਦ ਪੜ੍ਹੀਏ, ਸ੍ਰੀ ਰਾਗ ਮਹੱਲਾ ਪਹਿਲਾ।
ਸੁੰਜੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ, ਭਾਏ ਬੁਲੰਦੀ ਵਿਝਵੀ ਧੂੰ ਨਾ ਨਿਕਸਿਓ ਕਾਏ। ਸਤਿਗੁਰੂ ਨਾਨਕ ਦੇਵ ਜੀ ਨੇ ਉਜਾੜ ਵਿੱਚ ਪਈ ਮ੍ਰਿਤਕ ਦੇਹ ਨੂੰ ਦੇਖ ਕੇ ਬੈਰਾਗਮਈ ਸ਼ਬਦ ਉਚਾਰਨ ਕੀਤਾ। ਕਹਿੰਦੇ ਸੁੰਨੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ, ਉਦੋਂ ਇਹ ਦੇਹੀ ਖਾਲੀ, ਡਰਾਵਣੀ, ਵਿਕਰਾਲ ਭਾਵ ਡਰ ਦੇਣ ਵਾਲੀ ਰਹਿ ਜਾਂਦੀ ਹੈ। ਜਦੋਂ ਜੀਵ ਆਤਮਾ ਸੂਖਮ ਸਰੀਰ ਵਿੱਚੋਂ ਨਿਕਲ ਕੇ ਚਲਾ ਜਾਂਦਾ, ਸਾਧ ਸੰਗਤ ਜੀ, ਭਾਵ ਪ੍ਰਾਣ ਨਿਕਲਣ ਉਪਰੰਤ ਹੈ ਨਾ, ਇਹ ਜਿਹੜੀ ਸੁੰਨੀ ਦੇਹ ਹੈ ਸਾਧ ਸੰਗਤ ਜੀ, ਇਹ ਭੈਦਾਇਕ ਹੋ ਜਾਂਦੀ ਹੈ। ਕਿਵੇਂ ਮਹਾਰਾਜ ਕਹਿੰਦੇ ਲੋਕ ਡਰਦੇ ਨੇ, ਕੋਈ ਸਾਧ ਸੰਗਤ ਜੀ ਭੂਤ ਤੇ ਕੋਈ ਪ੍ਰੇਤ ਕਹਿੰਦਾ ਹੈ। ਕਈ ਲੋਕੀ ਕਾਣੇ ਮਿਣ ਕੇ ਪਾਸ, ਕਾਨੇ ਮਿਣ ਕੇ ਨਾ ਕੋਲ ਰੱਖ ਦਿੰਦੇ ਆ ਕਿ ਮੁਰਦਾ ਵਧ ਨਾ ਜਾਵੇ। ਸਭ ਇਸ ਤੋਂ ਭੈ ਕਰਦੇ ਨੇ। ਭਾਏ ਬੁਲੰਦੀ ਵਿਝਵੀ ਧੂੰ ਨਾ ਨਿਕਸਿਓ ਕਾਏ। ਕਹਿੰਦੇ ਸਰੀਰ ਵਿੱਚ ਅੰਨ ਆਦਿ ਪਚਾਉਣ ਵਾਲੀ ਜਠਰ ਅਗਨੀ ਬਲੰਦੀ ਸੀ, ਜਿਹੜੀ ਬਲਦੀ ਸੀ, ਜੀਵ ਆਤਮਾ ਤੇ ਪ੍ਰਾਣ ਨਿਕਲਣ ਦੇ ਨਾਲ ਉਹ ਵੀ ਬੁਝ ਗਈ, ਭਾਵ ਸਰੀਰ ਠੰਡਾ ਹੋ ਗਿਆ। ਹੁਣ ਕੋ ਧੂ ਨਾ ਨਿਕਸੋ ਕਾਏ, ਹੁਣ ਕੋਈ ਸਵਾਸਾਂ ਰੂਪੀ ਧੂੰਆਂ ਨਹੀਂ ਨਿਕਲਦਾ, ਭਾਵ ਸਵਾਸ ਵੀ ਨਹੀਂ ਚੱਲਦੇ। ਪੰਚੇ ਰੁਨੇ ਦੁੱਖ ਭਰੇ ਬਿਨਸੈ ਦੁੱਖ ਦੂਜੈ ਭਾਏ। ਪੰਜੇ ਨਿਕਟਵਰਤੀ ਸੰਬੰਧੀ ਕਿਹੜੇ ਕਿਹੜੇ ਹੈ? ਮਾਂ, ਦੂਜਾ ਪਿਓ, ਤੀਜਾ ਇਸਤਰੀ, ਚੌਥਾ ਪੁੱਤਰ ਤੇ ਪੰਜਵਾਂ ਭਰਾ। ਕਹਿੰਦੇ ਇਹ ਪੰਜੇ ਦੁੱਖਾਂ ਵਿੱਚ ਭਰੇ ਰੋਂਦੇ ਨੇ। ਇਸ ਪ੍ਰਕਾਰ ਦੂਜਾ ਭਾਈ ਦ્વੈਤ ਭਾਵ ਕਰਕੇ ਸੰਸਾਰ ਦੇ ਸਾਰੇ ਜੀਵ ਨਾਸ ਹੋ ਰਹੇ ਨੇ। ਮੂੜੇ ਰਾਮ ਜਪੋ ਗੁਣ ਸਾਰ, ਐ ਮੂਰਖ, ਗੁਣ ਸਾਰ ਸ੍ਰੇਸ਼ਟ ਗੁਣਾਂ ਨੂੰ ਧਾਰਨ ਕਰਨ ਲਈ ਪਰਮੇਸ਼ਰ ਦਾ ਨਾਮ ਜਪਣਾ ਕਰ, ਕਿਉਂਕਿ ਇਸ ਦੇਹੀ ਦਾ ਹਾਲ ਅੰਤ ਨੂੰ ਇਹੋ ਹੋਣਾ ਹੈ। ਹਉਮੈ ਮਮਤਾ ਮੋਹਣੀ ਸਭ ਮੁਠੀ ਅਹੰਕਾਰ। ਕਹਿੰਦੇ ਦੇਹ ਦੀ ਹੰਗਤਾ, ਪਦਾਰਥਾਂ ਦੀ ਮਮਤਾ, ਭਾਵ ਮਾਇਆ ਕਰਕੇ ਤੇ ਹੰਕਾਰ ਕਰਕੇ ਸਾਰੀ ਸ੍ਰਿਸ਼ਟੀ ਠੱਗੀ ਜਾਂਦੀ ਹੈ। ਭਾਵ ਸਾਰੀ ਦੁਨੀਆ ਇਹਨਾਂ ਔਗਣਾਂ ਕਰਕੇ ਹੀ ਅੰਤ ਨੂੰ ਜੀਵਨ ਸਮਾਪਤ ਕਰਕੇ ਚਲੀ ਜਾਂਦੀ ਹੈ। ਰਹਾਉ। ਜਿਨੀ ਨਾਮ ਵਿਸਾਰਿਆ ਦੂਜੈ ਕਾਰੈ ਲਗ। ਕਹਿੰਦੇ ਦੂਜੀਆਂ ਦਵੈਤ ਜਾਂ ਦੁਬਿਧਾ ਵਾਲੀਆਂ ਕਾਰਾਂ ਵਿੱਚ ਲੱਗ ਕੇ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਿਉਂਦਿਆਂ ਹੀ ਭੁਲਾ ਦਿੱਤਾ ਹੈ। ਦੁਬਿਧਾ ਲਾਗੇ ਪਛ ਮੂਏ ਅੰਤਰ ਤ੍ਰਿਸ਼ਨਾ ਅਗ।
ਉਹ ਦੁਚਿੱਤੀ ਵਿੱਚ ਲੱਗ ਕੇ, ਖਚਤ ਹੋ ਕੇ, ਖੱਪ ਕੇ ਮਰ ਜਾਂਦੇ ਹੈ, ਕਿਉਂਕਿ ਉਹਨਾਂ ਅੰਦਰ ਤ੍ਰਿਸ਼ਨਾ ਰੂਪ ਅੱਗ ਸੀ, ਜਿਸ ਨਾਲ ਸੜ ਜਾਂਦੇ ਹੈ। ਗੁਰ ਰਾਖੇ ਸੇ ਉਬਰੇ, ਔਰ ਮੂਠੀ ਧੰਦੈ ਠੱਗ। ਜਿਨ੍ਹਾਂ ਦੀ ਸਤਿਗੁਰੂ ਜੀ ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲੇ ਹੋਏ ਨੇ, ਉਹ ਹੀ ਵਿਕਾਰਾਂ ਤੋਂ ਬਚੇ ਹਨ। ਸਾਧ ਸੰਗਤ ਜੀ, ਜਿਸ ਤਰ੍ਹਾਂ ਮੇਰੇ ਪਾਤਸ਼ਾਹ ਕਹਿੰਦੇ, ਸਿਰ ਊਪਰ ਠਾਢਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਜਿਹਦੇ ਸਿਰ ਤੇ ਮੇਰੇ ਪਾਤਸ਼ਾਹ ਦਾ ਹੱਥ ਹੋਵੇ, ਉਹਨਾਂ ਗੁਰਮੁਖਾਂ ਦੇ ਕਾਰਜ ਰਾਸ ਹੁੰਦੇ ਐ। ਤਾਂ ਤੇ ਮਹਾਰਾਜ ਕਹਿੰਦੇ, ਹੋਰ ਸਾਰੀ ਦੁਨੀਆ ਧੰਦਿਆਂ ਰੂਪੀ ਠੱਗਾਂ ਨੇ ਲੁੱਟ ਲਈ ਹੈ, ਭਾਵ ਧੰਦੇ ਨਹੀਂ ਮੁੱਕਦੇ, ਬੰਦੇ ਮੁੱਕ ਜਾਂਦੇ ਨੇ। ਜਿਵੇਂ ਮਹਾਰਾਜ ਕਹਿੰਦੇ ਆ, ਜੇ ਧੰਦੇ ਮੈਂ ਉਇ ਲਪਟਾਏ, ਉਨ ਤੇ ਦੁੱਗਣ ਦ੍ਰਿੜੀ ਉਨ ਮਾਏ। ਕਹਿੰਦੇ ਉਹਨਾਂ ਤੋਂ ਦੁੱਗਣੇ ਤਾਂ ਭਾਈ ਇਸ ਦੁਨੀਆ ਤੋਂ ਚਲੇ ਗਏ। ਮੂਈ ਪ੍ਰੀਤ ਪਿਆਰ ਗਿਆ, ਮੂਆ ਵੈਰ ਵਿਰੋਧ। ਬੰਦੇ ਜੋ ਸੰਬੰਧੀਆਂ ਨਾਲ ਪ੍ਰੀਤ ਸੀ, ਉਹ ਵੀ ਮਰ ਗਈ ਹੈ ਤੇ ਮਰਦਿਆਂ ਹੀ ਪਿਆਰ ਵੀ ਚਲਾ ਗਿਆ ਤੇ ਲੋਕਾਂ ਨਾਲ ਜੋ ਵੈਰ ਜਾਂ ਝਗੜੇ ਆਦਿ ਸਨ, ਉਹ ਵੀ ਨਾਲ ਹੀ ਮਰ ਗਏ। ਲੋਕ ਕਹਿੰਦੇ ਕਿ ਜਦੋਂ ਬੰਦਾ ਹੀ ਮਰ ਗਿਆ, ਹੁਣ ਵੈਰ ਵਿਰੋਧ ਕਿਸ ਨਾਲ ਕਰਨਾ ਹੈ? ਇਸ ਤਰ੍ਹਾਂ ਕਹਿੰਦੇ, ਧੰਦਾ ਥੱਕਾ ਹਉ ਮੂਈ, ਮਮਤਾ ਮਾਇਆ ਕ੍ਰੋਧ। ਧੰਦਿਆਂ ਵੱਲੋਂ ਵੀ ਥੱਕ ਗਿਆ ਤੇ ਹਉਮੈ ਵੀ ਨਾਲ ਹੀ ਮਰ ਗਈ, ਜੋ ਪਦਾਰਥਾਂ ਦੀ ਹੋੜ ਸੀ। ਸਾਧ ਸੰਗਤ ਜੀ, ਇਹ ਵੀ ਮਰ ਗਈ ਤੇ ਕ੍ਰੋਧ ਵੀ ਦੇਹੀ ਛੱਡ ਗਿਆ। ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਜੇ ਚੰਗੇ ਕਰਮ ਹੋਣ ਜੀਵ ਦੇ, ਤਾਂ ਔਗਣਾਂ ਨੂੰ ਛੱਡ ਕੇ ਸੱਚੇ ਸਤਿਗੁਰਾਂ ਦੀ ਸ਼ਰਨ ਆਉਂਦਾ ਹੈ। ਤੇ ਜੇ ਸਤਿਗੁਰਾਂ ਪਾਸੋਂ ਸੱਚੇ ਨਾਮ ਦੀ ਪ੍ਰਾਪਤੀ ਹੋ ਜਾਵੇ, ਤਾਂ ਸੱਚ ਸਰੂਪ ਨੂੰ ਪ੍ਰਾਪਤ ਕਰ ਲਈਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ, ਭਾਈ, ਜਿਵੇਂ ਮਨੁੱਖ ਨੇ ਮਰ ਕੇ ਸਭ ਕੁਝ ਛੱਡ ਦਿੱਤਾ, ਪਰ ਰੱਬ ਦੇ ਪਿਆਰੇ ਜੋ ਗੁਰਮੁਖ ਹਨ ਨਾ, ਉਹ ਜਿਉਂਦਿਆਂ ਹੀ ਸਦਾ ਆਪਣੇ ਮਨ ਨੂੰ ਰੋਕ ਕੇ ਰੱਖਦੇ ਨੇ, ਭਾਵ ਆਪਣੇ ਮਨ ਚਿੱਤ ਦੀ ਬਿਰਤੀ ਨੂੰ ਵਿਕਾਰਾਂ ਜਾਂ ਔਗਣਾਂ ਵੱਲੋਂ ਨਹੀਂ ਜਾਣ ਦਿੰਦੇ ਤੇ ਆਪਣਾ ਜੀਵਨ ਸਫਲਾ ਕਰ ਲੈਂਦੇ ਆ। ਸੱਚੀ ਕਾਰੈ ਸੱਚ ਮਿਲੈ, ਗੁਰਮਤਿ ਪੱਲੇ ਪਾਏ। ਜਿਹੜੇ ਮਨੁੱਖ ਸੱਚੀ ਭਗਤੀ ਰੂਪ ਕਾਰ ਕਰਦੇ ਨੇ, ਉਹਨਾਂ ਨੂੰ ਗੁਰੂ ਦੁਆਰਾ ਸੱਚਾ ਨਾਮ ਪ੍ਰਾਪਤ ਹੁੰਦਾ ਹੈ। ਜੋ ਨਰ ਜੰਮੈ ਨਾ ਮਰੈ। ਵਾਹਿਗੁਰੂ, ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ। ਉਹ ਮਨੁੱਖ ਫਿਰ ਨਾ ਤਾਂ ਜੰਮਦੇ ਐ ਤੇ ਨਾ ਹੀ ਫਿਰ ਵਾਰ-ਵਾਰ ਮਰਦੇ ਐ। ਭਾਵ ਉਹਨਾਂ ਦਾ ਆਵਾਗਮਨ ਖਤਮ ਹੋ ਜਾਂਦਾ ਹੈ। ਫਿਰ ਨਾ ਉਹ ਵਾਸ਼ਨਾ ਦੇ ਬੱਧੇ ਦੁਨੀਆ ਵਿੱਚ ਆਉਂਦੇ ਨੇ ਤੇ ਨਾ ਹੀ ਮਰ ਕੇ ਜਾਂਦੇ ਨੇ। ਜੈਸਾ ਕਿ ਏਕੈ ਆਵਣ ਫਿਰ ਜੋਨ ਨਾ ਆਇਆ, ਭਾਵ ਉਹ ਸਤਿਗੁਰੂ ਦੇ ਸਰੂਪ ਵਿੱਚ ਮਿਲ ਜਾਂਦੇ ਐ, ਦੇਹੀ ਤੇ ਤੱਤ ਤੱਤਾਂ 'ਚ ਮਿਲ ਜਾਂਦੇ ਨੇ ਤੇ ਜੋਤੀ ਸਰੂਪ ਪਰਮੇਸ਼ਰ ਵਿੱਚ ਪ੍ਰਤੱਖ ਜੋਤ ਮਿਲ ਜਾਂਦੀ ਹੈ ਸਾਧ ਸੰਗਤ। ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਂਦਾ ਜਾਏ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਉਹ ਗੁਰਮੁਖ ਦਰਗਾਹ ਵਿੱਚ ਮੁਖੀ ਹੁੰਦੇ ਨੇ, ਭਾਵ ਸੱਚਖੰਡ ਵਿੱਚ ਵੀ ਉਹਨਾਂ ਨੂੰ ਮੰਨਿਆ ਜਾਂਦਾ ਹੈ ਤੇ ਉਹਨਾਂ ਨੂੰ ਸੰਤਾਂ ਭਗਤਾਂ ਵਿੱਚ ਵੀ ਮੰਨਿਆ ਜਾਂਦਾ ਹੈ ਤੇ ਉਹਨਾਂ ਦਰਗਾਹ ਵਿੱਚ ਜਸ ਰੂਪੀ ਪੋਸ਼ਾਕਾਂ ਪਹਿਨਾਈਆਂ ਜਾਂਦੀਆਂ ਨੇ, ਭਾਵ ਉਹ ਗੁਰਮੁਖ ਲੋਕ ਤੇ ਪਰਲੋਕ ਵਿੱਚ ਮਾਣ ਪਾਉਂਦੇ ਨੇ। ਜੈਸਾ ਕਿ ਤਿੰਨ ਮੁਖ ਟਿੱਕੇ ਨਿਕਲੈ ਜਿਨ ਮਨ ਸੱਚਾ ਨਾਉ, ਜਿਨ੍ਹਾਂ ਦੇ ਮਨ ਵਿੱਚ ਸੱਚਾ ਨਾਮ ਹੈ ਉਹਨਾਂ ਦੇ ਫਿਰ ਗੁਰੂ ਪਰਮੇਸ਼ਰ ਪਿਆਰ ਦੇ ਟਿੱਕੇ ਲਾਉਂਦਾ। ਆਖੋ ਸਤਿਨਾਮ। ਕਿਉਂ ਬਈ? ਐਸਾ ਪਿਆਰ ਗੁਰੂ ਦੇ ਨਾਲ, ਐਸਾ ਪਿਆਰ ਸਾਡਾ ਵੀ ਹੋਣਾ ਚਾਹੀਦਾ ਵੀ ਜੇ ਇੱਥੇ ਗੁਰੂ ਨਾਲ ਪਿਆਰ ਹੈ ਤਾਂ ਉੱਥੇ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਵੀ ਪਿਆਰ ਹੀ ਮਿਲੇਗਾ। ਆਖੋ ਸਤਿਨਾਮ। ਦੂਜਾ ਅਰਥ ਹੈ ਜੋ ਜੀਵ ਦੇ ਅੰਦਰ ਜੀਵ ਭਾਵ ਬਣਿਆ ਹੋਇਆ ਨਾ, ਕੀ ਆ ਉਹ? ਮੈਂ ਦੇਹ ਹਾਂ, ਮੈਂ ਜੀਵ ਹਾਂ, ਮੈਂ ਸੂਖਮ ਦੇਹ ਵਾਲਾ, ਮੈਂ ਸਥੂਲ ਦੇਹ ਵਾਲਾ, ਮੈਂ ਕਾਰਨ ਦੇਹ ਵਾਲਾ ਆਦਿ ਇਹੀ ਜੀਵ ਭਾਵ ਹੈ। ਇਹ ਅਲਪਗ ਜੀਵ ਅਗਿਆਨ ਦੇ ਪ੍ਰਤਾਪ ਕਰ ਜੋ ਚੇਤਨ ਦਾ ਪ੍ਰਤੀਬਿੰਬ ਅਵਿਦਿਆ ਵਿੱਚ ਪਿਆ ਹੋਇਆ ਨਾ, ਉਸ ਭਾਵ ਦੇ ਤਾਈਂ ਜੀਵ ਲੋਕਾਂ ਨੂੰ ਮਿਲਦੇ ਨੇ। ਇਹ ਜੀਵ ਭਾਵ ਤੇ ਅਲਪਗਤਾ ਦੇ ਸਹਿਤ ਆਪਣੇ ਆਪ ਨੂੰ ਪ੍ਰਸੰਨਤਾ ਦੇ ਸਹਿਤ ਵੇਖ ਰਿਹਾ ਹੈ। ਜਿੰਨਾ ਵੀ ਦੇਹਾਂ ਵਿੱਚ ਜੀਵਾਂ ਦਾ ਆਕਾਰ ਦਿਸ ਰਿਹਾ ਹੈ ਨਾ, ਉਹਨਾਂ ਨੂੰ ਸੰਬੰਧੀ ਮੰਨੀ ਬੈਠਾ ਹੈ। ਦੇਹ ਨਾਲ ਪਿਆਰ ਕਰਨ ਵਾਲਿਆਂ ਨੂੰ ਪਿਆਰੇ ਤੇ ਵੈਰ ਕਰਨ ਵਾਲਿਆਂ ਨੂੰ ਵੈਰੀ ਸਮਝਦਾ ਹੈ। ਇਹ ਜੀਵ ਅਗਿਆਨ ਕਰਕੇ ਹੀ ਹੈ ਸਾਧ ਸੰਗਤ। ਤਾਂ ਕਰਕੇ ਸੁੰਨੀ ਦੇਹ ਡਰਾਵਨੀ ਜਾਂ ਜੀਉ ਵਿੱਚੋਂ ਜਾਏ, ਉਦੋਂ ਇਹ ਕਾਇਆ ਸੱਤ ਪ੍ਰਕਾਰ ਦੇ ਭੈ ਤੋਂ ਖਾਲੀ ਭਾਵ ਰਹਿਤ ਹੋ ਜਾਂਦੀ ਹੈ। ਜਦੋਂ ਜੀਵ ਦੇ ਹਿਰਦੇ ਵਿੱਚੋਂ ਸਾਧ ਸੰਗਤ ਜੀ ਭਾਵ ਚਲਿਆ ਜਾਂਦਾ ਹੈ, ਕਹਿਣ ਦਾ ਭਾਵ ਕਿ ਸਾਧ ਸੰਗਤ ਜੀ ਫਿਰ ਕਿਸੇ ਦਾ ਡਰ ਤੇ ਭੈ ਨਹੀਂ ਰਹਿੰਦਾ ਜਦੋਂ ਦੇਹ ਨੂੰ ਸੁੰਨੀ ਕਰ ਲਾਂਗੇ।
ਆਪਣੇ ਸਰੀਰ ਦੀਆਂ ਵਾਸ਼ਨਾਵਾਂ ਨੂੰ ਖਤਮ ਕਰ ਲਾਂਗੇ। ਜਦੋਂ ਸਮਝ ਲਾਂਗੇ ਨਾ ਕੋ ਵੈਰੀ ਨਾ ਬੇਗਾਨਾ। ਕਿਹਨੇ ਸਮਝਿਆ ਸੀਗਾ ਇਹ? ਨਾ ਕੋ ਵੈਰੀ ਨਾ ਬੇਗਾਨਾ ਕਿਹਨੇ ਸਮਝਿਆ ਸੀ ਬੀਬੀਓ? ਕਿਉਂ ਭਾਈ, ਕਿਹਨੇ ਸਮਝਿਆ ਸੀ ਬਾਬਿਓ? ਭਾਈ ਮਣੀ ਸਿੰਘ ਨੇ ਆਖੋ। ਕੌਣ ਸੀ? ਭਾਈ ਕਨ੍ਹਈਆ। ਕੌਣ ਸੀ ਉਹ? ਬੋਲੋ, ਕੌਣ ਸੀ ਭਾਈ? ਭਾਈ ਕਨ੍ਹਈਆ, ਜਿਹਨੇ ਆ ਦੇਹ ਦੀ ਹੰਗਤਾ ਮਮਤਾ ਖਤਮ ਕਰਤੀ ਸੀ। ਫਿਰ ਦੁਸ਼ਮਣਾਂ ਨੇ ਮਾਰਿਆ ਥੋੜਾ, ਆਖੋ ਸਤਨਾਮ। ਕਿਉਂ? ਮਹਾਰਾਜ ਵਚਨ ਮੰਨੇ ਸੀ ਨਾ, ਵਚਨ ਮੰਨੇ ਸੀ। ਉੱਥੇ ਫਿਰ ਨਾ ਕੋਈ ਵੈਰੀ ਸੀ, ਨਾ ਕੋਈ ਆਪਦਾ ਸੀ, ਉੱਥੇ ਤਾਂ ਤੂੰ ਹੀ ਤੂੰ ਹੀ ਸੀ। ਕਹਿਣ ਦਾ ਭਾਵ ਮੇਰੇ ਵਰਗੇ ਈਰਖਾ ਕਰਨ ਲੱਗ ਗਏ। ਹੁਣ ਜਿਹਦੀ ਚੜ੍ਹਦੀ ਕਲਾ ਹੋਣ ਲੱਗ ਜੇ, ਥੋੜਾ ਜਿਹਾ ਬੋਲਬਾਲਾ ਹੋਣ ਲੱਗ ਜੇ, ਕਿਉਂ ਬਈ, ਉਹ ਤਾਂ ਫਿਰ ਦੁਨੀਆ ਖਾਰ ਖਾਂਦੀ ਆ, ਆਖੋ ਸਤਨਾਮ। ਹੈਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰਾ ਸਿੱਖ ਸੀ, ਨੌਵੇਂ ਸਤਿਗੁਰਾਂ ਦੇ ਕੋਲ ਆਇਆ ਸੀ ਤੇ ਫਿਰ ਨੌਵੇਂ ਸਤਿਗੁਰਾਂ ਨਾਲ ਹੋ ਕੇ ਫਿਰ 10ਵੇਂ ਪਾਤਸ਼ਾਹ ਤੱਕ ਰਿਹਾ। ਮਹਾਰਾਜ ਮੈਨੂੰ ਕੋਈ ਸੇਵਾ ਬਖਸ਼ ਦਿਓ। ਮਹਾਰਾਜ ਹੁਣ ਸ੍ਰੀ ਸਾਹਿਬ ਤਾਂ ਉਹਦੇ ਵੀ ਪਾਈ ਸੀ ਭਾਈ ਕਨ੍ਹਈਏ ਦੇ, ਮੈਦਾਨੇ ਜੰਗ ਵਿੱਚ ਲੜ ਸਕਦਾ ਸੀ, ਪਰ ਮੇਰੇ ਪਾਤਸ਼ਾਹ ਨੇ ਕਹਿੰਦੇ ਤੂੰ ਸੇਵਾ ਕਰਿਆ ਕਰ। ਮਹਾਰਾਜ ਕੀ ਸੇਵਾ ਕਰਾਂ? ਕਹਿੰਦੇ ਜਿਸ ਤਰ੍ਹਾਂ ਤੇਰਾ ਬਾਪੂ ਜਲ ਦੀਆਂ ਮਸਕਾਂ ਬੰਨ੍ਹ ਕੇ ਸਿੱਖ ਸੰਗਤਾਂ ਨੂੰ ਜਲ ਛਕਾਇਆ ਕਰਦਾ ਸੀ ਨਾ, ਹੁਣ ਜੰਗੇ ਮੈਦਾਨ ਦੇ ਵਿੱਚ ਨਿਤਰਨਾ ਤੂੰ। ਕਹਿੰਦੇ ਆ ਮਸ਼ਕ ਸੀ ਉਹਦੇ ਬੱਕਰੇ ਦੀ ਖਲ ਦੀ ਮੜ੍ਹ ਕੇ ਬਣਾਈ ਹੁੰਦੀ ਸੀ, ਉਹ ਹੁੰਦੀ ਸੀ ਉਹਦੇ ਕੋਲ, ਤੇ ਉਹ ਪਈ ਵੀ ਹੈ, ਤੇ ਕਦੇ ਕਿਸੇ ਨੇ ਦਰਸ਼ਨ ਕਰਨੇ ਹੋਣ, ਭਾਈ ਕਨ੍ਹਈਏ ਦੀ ਮਸ਼ਕ ਅੱਜ ਵੀ ਪਈ ਹੈ ਸਾਧ ਸੰਗਤ। ਤੇ ਕਹਿੰਦੇ ਮਹਾਰਾਜ ਕਹਿੰਦੇ ਤੂੰ ਜਲ ਦੀ ਸੇਵਾ ਕਰ ਲੈ, ਬਸ ਜਲ ਦੀ ਸੇਵਾ ਕਰਿਆ ਕਰ ਮੈਦਾਨੇ ਜੰਗ ਦੇ ਵਿੱਚ। ਬਸ ਬਚਨ ਕਮਾ ਲਿਆ ਫਿਰ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਸਤ ਬਚਨ ਦਾ ਅਧਿਕਾਰੀ ਨਹੀਂ ਆਪਣੇ ਵਰਗਾ ਹੁੰਦਾ। ਕੀ ਕਹਿੰਦਾ ਮਹਾਰਾਜ ਐਂ ਦੱਸੋ ਸਿੱਖ ਨੂੰ ਛਕਾਉਣਾ ਕਿ ਮੁਗਲ ਨੂੰ ਛਕਾਉਣਾ? ਆਖੋ ਸਤਨਾਮ। ਸਾਡੇ ਵਾਲੇ ਤਾਂ ਪੁੱਛਦੇ ਆ ਜੇ, ਕਿਉਂ ਬਈ ਐਂ ਕਰਦੇ ਆ ਨਾ। ਪਰ ਭਾਈ ਮਣੀ ਸਿੰਘ ਨੇ ਨਹੀਂ ਪੁੱਛਿਆ, ਮਹਾਰਾਜ ਸਤ ਵਚਨ। ਉਹਨੇ ਦੂਜਾ ਵਚਨ ਹੀ ਨਹੀਂ ਕਿਹਾ ਵੀ ਮਹਾਰਾਜ ਆਪਣੇ ਵਾਲਿਆਂ ਨੂੰ ਛਕਾਵਾਂ ਕਿ ਮੁਗਲਾਂ ਨੂੰ ਛਕਾਵਾਂ। ਵੀ ਮਹਾਰਾਜ ਮੈਦਾਨੇ ਜੰਗ ਵਿੱਚ ਤਾਂ ਦੁਸ਼ਮਣ ਵੀ ਚੜ੍ਹ ਕੇ ਆਏਗਾ, ਵੀ ਆਪਣੇ ਨੂੰ ਛਕਾਵਾਂ ਕਿ ਬਗਾਨਿਆਂ ਨੂੰ, ਇਹ ਨਹੀਂ ਕਿਹਾ। ਕਹਿੰਦੇ ਮਹਾਰਾਜ ਸਤ ਵਚਨ, ਸਤ ਵਚਨ ਦਾ ਅਧਿਕਾਰੀ ਹੋ ਗਿਆ, ਫਿਰ ਸੇਵਾ ਕਰਦਾ।
ਜੇ ਸਿੱਖ ਕੋਈ ਫੱਟੜ ਹੋ ਕੇ ਡਿੱਗ ਪੈਂਦਾ, ਉਹਨੂੰ ਛਕਾ ਦਿੰਦਾ। ਜੇ ਕੋਈ ਦੁਸ਼ਮਣ ਦੇ ਵਿੱਚੋਂ ਮੁਗਲ ਹੈ, ਉਹਨੂੰ ਛਕਾ ਦਿੰਦਾ। ਤੇ ਇੱਕ ਗੱਲ ਨੋਟ ਕਰਿਓ, ਜਿਹੜੇ ਦੁਸ਼ਮਣ ਦੇ ਵਿੱਚ ਭਾਈ ਕਨ੍ਹਈਏ ਨੇ ਮੁਖ ਦੇ ਵਿੱਚ ਜਲ ਪਾਇਆ ਸੀ ਨਾ, ਉਹ ਮੁੜ ਕੇ ਖੜਾ ਹੋ ਕੇ ਲੜਿਆ ਨਹੀਂ, ਮੈਦਾਨੇ ਜੰਗ ਛੱਡ ਕੇ ਧੰਨ ਗੁਰੂ ਧੰਨ ਗੁਰੂ ਪਿਆਰੇ ਕਹਿੰਦੇ ਹੋਏ ਮੈਦਾਨੇ ਜੰਗ ਵਿੱਚ ਚਲੇ ਜਾਂਦੇ ਸੀ। ਆਖੋ ਸਤਨਾਮ। ਪਰ ਈਰਖਾ ਵਾਲਿਆਂ ਨੇ ਈਰਖਾ ਕੀਤੀ, ਪਾਤਸ਼ਾਹ ਕਲਗੀਧਰ ਦੇ ਕੋਲ ਸ਼ਿਕਾਇਤ ਕੀਤੀ, ਮਹਾਰਾਜ ਵੇਖੋ ਕਹਿੰਦੇ ਮੁਗਲਾਂ ਨੇ ਪਹਿਲਾਂ ਤਾਂ 7.25 ਮਹੀਨੇ ਘੇਰਾ ਪਾ ਕੇ ਰੱਖਿਆ ਕਿਲੇ ਨੂੰ, ਜੇ ਹੁਣ ਬਾਹਰ ਆਏ ਆ ਤਾਂ ਵੇਖ ਲਾ ਭਾਈ ਕਨ੍ਹਈਆ ਮਿਲਿਆ, ਅਸੀਂ ਵੱਢਦੇ ਮਾਰਦੇ ਆ, ਇਹ ਜਲ ਛਕਾ ਦਿੰਦਾ ਤੇ ਜਿਹੜਾ ਛਕ ਲੈਂਦਾ ਉਹ ਫੇਰ ਲੜਨ ਲੱਗ ਜਾਂਦਾ। ਮਹਾਰਾਜ ਮਿਲਿਆ ਤੇ ਮਹਾਰਾਜ ਨੇ ਇੱਕ ਵਾਰੀ ਕਹਿੰਦੇ ਕੋਈ ਨਹੀਂ ਭਾਈ, ਮਹਾਰਾਜ ਕਹਿੰਦੇ ਕੋਈ, ਦੂਜੀ ਵਾਰ ਕੋਈ ਨਹੀਂ ਭਾਈ, ਤੀਜੀ ਵਾਰ ਫੇਰ ਕਿਹਾ, ਮਹਾਰਾਜ ਕਹਿੰਦੇ ਕੋਈ ਨਹੀਂ ਭਾਈ। ਜੇ ਚੌਥੀ ਵਾਰ ਕਿਹਾ, ਫਿਰ ਮਹਾਰਾਜ ਨੇ ਭਾਈ ਕਨ੍ਹਈਏ ਨੂੰ ਸੱਦ ਲਿਆ। ਆਖੋ ਸਤਨਾਮ। ਕਹਿੰਦੇ ਆ ਭਾਈ ਸ਼ਿਕਾਇਤ ਆਈ ਹੈ, ਗਲ ਵਿੱਚ ਪੱਲਾ ਪਾ ਲਿਆ। ਕਹਿੰਦਾ ਮਹਾਰਾਜ ਕੋਈ ਭੁੱਲ ਹੋ ਗਈ? ਇਹ ਨਹੀਂ ਆਕੜ ਗਿਆ ਵੀ ਦੱਸੋ ਜੀ ਕਿਹੜਾ। ਕਹਿੰਦਾ ਅੱਜ ਕੱਲ੍ਹ ਦੇ ਸਾਡੇ ਵਾਲੇ ਕੰਨਾਂ ਦੇ ਕੱਚੀ ਹੁੰਦੇ ਆ। ਆਖੋ ਸਤਨਾਮ। ਕੰਨਾਂ ਦੇ ਕੱਚੀ ਹੁੰਦੇ, ਭੜਕ ਜਾਂਦੇ ਛੇਤੀ ਛੇਤੀ। ਜੇ ਮਾੜਾ ਜਿਹਾ ਕਿਸੇ ਨੂੰ ਕਹਿਣਗੇ, ਮੇਰੇ ਵਰਗਾ ਤਾਂ ਆਕੜ ਗਿਆ ਕੁੰਡਾ ਹੋ ਜਾਂਦਾ। ਔਰ ਕਹਿੰਦਾ ਮਹਾਰਾਜ ਕੋਈ ਭੁੱਲ ਹੋ ਗਈ? ਮਹਾਰਾਜ ਕੀ ਗੱਲ? ਮਹਾਰਾਜ ਕਹਿੰਦੇ ਭਾਈ ਆ ਸਿੰਘ ਸ਼ਿਕਾਇਤ ਕਰ। ਮਹਾਰਾਜ ਦੱਸੋ। ਕਹਿੰਦੇ ਭਾਈ ਤੂੰ ਸਿੱਖਾਂ ਨੂੰ ਛੱਡ ਕੇ ਤੂੰ ਮੁਗਲਾਂ ਨੂੰ ਜਲ ਛਕਾਉਣਾ। ਮਹਾਰਾਜ ਕਹਿੰਦਾ ਨਾ, ਮੈਂ ਤਾਂ ਨਹੀਂ ਮਹਾਰਾਜ, ਮੈਂ ਤਾਂ ਤੁਹਾਡਾ ਵਚਨ ਕਮਾਉਣਾ। ਮਹਾਰਾਜ ਤੁਸੀਂ ਕਿਹਾ ਸੀ ਜਲ ਦੀ ਸੇਵਾ ਕਰਨੀ ਹੈ। ਨਾ ਮਹਾਰਾਜ, ਨਾ ਤਾਂ ਮੈਨੂੰ ਉੱਥੇ ਆਪਣਾ ਦੀਂਦਾ ਹੈ, ਨਾ ਪਰਾਇਆ ਦਿੰਦਾ ਹੈ, ਮੈਨੂੰ ਤਾਂ ਹਰ ਇੱਕ ਵਿੱਚ ਤੂੰ ਹੀ ਦੀਂਹਦਾ। ਆਖੋ ਸਤਨਾਮ। ਹੁਣ ਮਹਾਰਾਜ ਮੈਂ ਤਾਂ ਤੁਹਾਡਾ ਵਚਨ ਕਮਾਉਣਾ, ਤੁਸੀਂ ਕਿਹਾ ਸੀ ਜਲ ਦੀ ਸੇਵਾ ਕਰਨੀ ਹੈ, ਤੇ ਮਹਾਰਾਜ ਜੇ ਤੁਸੀਂ ਜਲ ਮੰਗੋ ਤੇ ਮੈਂ ਤੁਹਾਨੂੰ ਜਲ ਨਾ ਦੇਵਾਂ, ਇਹ ਆਗਿਆ ਦੀ ਅਵਗਿਆ ਨਹੀਂ ਹੁੰਦੀ? ਕਹਿੰਦਾ ਹਾਂ ਮਹਾਰਾਜ। ਮਹਾਰਾਜ ਕਹਿੰਦੇ ਹਾਂ ਭਾਈ। ਕਹਿੰਦੇ ਮਹਾਰਾਜ ਮੈਨੂੰ ਨਹੀਂ ਪਤਾ ਕੌਣ ਆਪਣਾ ਹੈ ਕੌਣ ਬੇਗਾਨਾ ਹੈ, ਮੈਨੂੰ ਤਾਂ ਸਾਰੇ ਪਾਸੇ ਤੂੰ ਹੀ ਦੀਂਹਦਾ। ਆਖੋ ਸਤਨਾਮ। ਉਹ ਖਤਮ ਕਰ ਲਿਆ ਨਾ ਸਾਰਾ ਕੁਛ, ਆਪਣੇ ਆਪ ਨੂੰ ਮਾਰ ਲਿਆ ਉਹਨਾਂ ਨੇ। ਤੇ ਅਸੀਂ ਵੀ ਕਿਤੇ ਮਾਰ ਕੇ ਵੇਖੀਏ ਆਪਣੇ ਆਪ ਨੂੰ। ਆਖੋ ਸਤਨਾਮ। ਫਿਰ ਗੁਰੂ ਦੀ ਕਿਰਪਾ ਵੇਖੋ ਸਾਧ ਸੰਗਤ ਜੀ ਕਿੰਨੀ ਹੁੰਦੀ। ਇਸ ਕਰਕੇ ਮਹਾਰਾਜ ਕਹਿੰਦੇ ਫਿਰ ਭੈ ਨਹੀਂ ਰਹਿ ਜਾਂਦਾ ਕਿਸੇ ਦਾ। ਆਖੋ ਸਤਨਾਮ। ਫਿਰ ਭੈ ਨਹੀਂ ਰਹਿੰਦਾ ਸਾਨੂੰ, ਕਿਸੇ ਦਾ ਡਰ ਨਹੀਂ ਰਹਿੰਦਾ, ਭਉ ਨਹੀਂ ਰਹਿੰਦਾ, ਜਦੋਂ ਬੰਦਾ ਪਾਪ ਹੀ ਨਾ ਕਰੂ।
ਕੋਈ ਬੰਦਾ ਕੋਈ ਗਲਤ ਕਾਰਜ ਨਾ ਕਰੂ, ਗਲਤ ਨੂੰ ਗਲਤ, ਸਹੀ ਨੂੰ ਬੰਦਾ ਕੋਈ ਗਲਤ ਕਹਿ ਹੀ ਨਹੀਂ ਸਕਦਾ, ਕੋਈ ਕਰੈਕਟਰ ਵੱਲ ਉਂਗਲ ਚੱਕ ਹੀ ਨਹੀਂ ਸਕਦਾ। ਕਿਸੇ ਨਾਲ ਵੈਰ ਵਿਰੋਧ ਨਾ, ਪ੍ਰੇਮ ਭਾਵ ਦੇ ਨਾਲ ਰਹਿ ਕੇ ਵੇਖੋ ਤਾਂ ਗੁਰੂ ਨਾਨਕ ਦੀ ਕਿਰਪਾ ਤੁਹਾਡੇ ਤੇ ਵੀ ਹੋ ਜਾਣੀ ਹੈ। ਆਓ ਐਸੀ ਕਿਰਪਾ ਦੇ ਪਾਤਰ ਬਣ ਕੇ ਆਪਾਂ ਵੀ ਗੁਰੂ ਨਾਨਕ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਖੋ ਸਤਿਨਾਮ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੇਵਾ ਭਾਵ ਨਾਲ ਆਇਆ ਕਰੀਏ ਸਤਿਗੁਰਾਂ ਦੇ ਚਰਨਾਂ 'ਚ। ਮੈਂ ਮੇਰੀ ਈਰਖਾ ਦਵੈਸ ਨੂੰ ਛੱਡ ਕੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਮਹਾਰਾਜ ਨੇ ਤਾਂ ਆਪਾਂ ਨੂੰ ਭਰਾ ਬਣਾਇਆ ਸੀ। ਆਖੋ ਸਤਿਨਾਮ। ਮਹਾਰਾਜ ਨੇ ਕੋਈ ਇਹ ਕਿਹਾ ਸੀ ਮੇਰੇ ਸਿੱਖ ਹੈ? ਕਿਉਂ ਬਈ? ਗੁਰਬਾਣੀ ਦੇ ਵਿੱਚ ਆਉਂਦਾ ਹੈ, ਹੈਂ ਬੀਬੀਓ, ਮਹਾਰਾਜ ਨੇ ਆਪਾਂ ਨੂੰ ਭਰਾ ਬਣਾਇਆ। ਕਹਿੰਦੇ ਏਕ ਪਿਤਾ, ਇੱਕ ਪਿਓ ਹੈ, ਏਕਸ ਕੇ ਹਮ ਬਾਰਕ। ਹਮ ਦੇ ਵਿੱਚ ਕੌਣ ਆ ਜਾਂਦਾ? ਅਸੀਂ ਨੂੰ, ਇਹ ਹਿੰਦੀ ਦਾ ਸ਼ਬਦ ਹੈ ਹਮ। ਹਮ ਦਾ ਭਾਵ ਹੈ ਅਸੀਂ। ਕਹਿੰਦੇ ਇੱਕ ਪਿਤਾ ਏਕਸ ਕੇ ਹਮ ਬਾਰਕ, ਕਹਿੰਦੇ ਇੱਕ ਪਿਓ ਹੈ ਤੇ ਇੱਕ ਪਿਓ ਦੇ ਆਪਾਂ ਕੀ ਹੋ ਗਏ? ਪੁੱਤਰ ਆ। ਤੇ ਇੱਕ ਪਿਓ ਦੇ ਪੁੱਤਰ ਹੋਣ ਦੇ ਨਾਤੇ ਕੀ ਹੋ ਗਿਆ ਫਿਰ? ਕੀ ਰਿਸ਼ਤਾ ਰਹਿ ਗਿਆ ਆਪਣਾ? ਭੈਣਾਂ ਤੇ ਭਾਈਆਂ ਦਾ। ਮਹਾਰਾਜ ਨੇ ਦੇਖੋ ਕਿੱਡਾ ਵੱਡਾ ਰਿਸ਼ਤਾ ਕਾਇਮ ਕੀਤਾ ਸਾਧ ਸੰਗਤ ਜੀ। ਤੇ ਮਹਾਰਾਜ ਦੇ ਇਹਨਾਂ ਬਚਨਾਂ ਨੂੰ ਇਨ ਬਿਨ ਧਾਰਨ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਇਸ ਤੇ ਪਾਵਨ ਸ਼ਬਦ ਦੀ ਕੱਲ੍ਹ ਨੂੰ ਦੂਜੇ ਲਫ਼ਜ਼ਾਂ ਦੇ ਵਿੱਚ ਵਿਚਾਰ ਕਰਾਂਗੇ। ਸੋ ਭਾਈ ਵੱਧ ਚੜ੍ਹ ਕੇ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਭਰਿਆ ਕਰੋ, ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰਿਆ ਕਰੋ। ਮਹਾਰਾਜ ਕਿਰਪਾ ਕਰਨ, ਜਿੰਨੇ ਆਇਓ ਆਪ ਮਾਈ ਭਾਈ ਸੰਗਤਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਗੁਰਬਾਣੀ ਦੇ ਇੱਕ ਇੱਕ ਸ਼ਬਦ ਨੂੰ ਬੜੀ ਗੌਰ ਨਾਲ ਸੁਣਿਆ ਕਰੋ, ਬੜੀ ਗੌਰ ਦੇ ਨਾਲ। ਹੁਣ ਗੁਰਬਾਣੀ ਦੇ ਸ਼ਬਦਾਂ ਦੀ ਵਿਚਾਰ ਚੱਲ ਰਹੀ ਹੈ। 19 ਅੰਗ ਦੇ ਸੁਭਾਇਮਾਨ ਸਤਿਗੁਰਾਂ ਦਾ ਪਾਵਨ ਸ਼ਬਦ ਪੜ੍ਹਿਆ। ਹੁਣ ਬਹੁਤ ਸਾਰੀਆਂ ਬੀਬੀਆਂ ਵਿੱਚ ਬੈਠੀਆਂ ਪੋਥੀਆਂ ਤੇ ਪਾਠ ਕਰਦੇ ਹੋ, ਗੁਰੂ ਦੇ ਸ਼ਬਦ ਨੂੰ ਪੜ੍ਹਿਆ ਕਰੋ। ਤੇ ਜਦੋਂ ਤੁਸੀਂ ਪੜ੍ਹੋਗੇ, ਜੇ ਤੁਹਾਡਾ ਧਿਆਨ ਗੁਰੂ ਸ਼ਬਦ ਦੇ ਵਿੱਚ ਹੈ ਨਾ, ਤੇ ਫਿਰ ਉਹਦੇ ਅਰਥ ਵੀ ਐਟੋਮੈਟਿਕ ਆਉਣਗੇ। ਆਖੋ ਸਤਿਨਾਮ ਸੋ ਮਹਾਰਾਜ ਕਿਰਪਾ ਕਰੇ ਭਾਈ।
ਵਾਹਿਗੁਰੂ ਜੀ।
ਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹੋ। ਗੁਰਬਾਣੀ ਦਾ ਵਿਚਾਰ ਜਿਹੜਾ ਅੰਦਰਲਾ ਭਾਵ ਹੈ, ਉਹ ਅਸੀਂ ਹਿਰਦੇ ਵਿੱਚ ਧਾਰਨ ਕਰਨਾ ਹੈ। ਤੇ ਦੇਖੋ ਫਿਰ ਮਹਾਰਾਜ ਦੀ ਵੱਡੀ ਕਿੱਡੀ ਕਿਰਪਾ ਹੁੰਦੀ। ਸਮੇਂ ਸਿਰ ਪਹੁੰਚਿਆ ਕਰੋ, ਲਾਹੇ ਪ੍ਰਾਪਤ ਕਰਿਆ ਕਰੋ ਭਾਈ। ਗਰਮੀ ਬਹੁਤ ਜ਼ਿਆਦਾ, ਰਾਤ ਨੂੰ ਵੀ ਹੁੰਦੀ ਹੈ, ਸਵੇਰੇ ਵੀ ਹੁੰਦੀ ਹੈ। ਤੜਕੇ ਤਾਂ ਮਾਫ ਕਰਨਾ, ਦਰਬਾਰ ਸਾਹਿਬ ਵਿੱਚ ਵੜਦਿਆਂ ਵੜਿਆ ਹੀ ਨਹੀਂ ਜਾਂਦਾ।
ਇੰਨਾ ਤਾਅ ਹੁੰਦਾ, ਫਿਰ ਆਹ ਬਾਰੀਆਂ ਟਾਕੀਆਂ ਖੋਲ੍ਹ ਕੇ ਫਿਰ 10 ਮਿੰਟ ਹਵਾ ਲਵਾਉਣੀ ਪੈਂਦੀ ਹੈ। ਵੇਖੋ ਕਿੱਡੀ ਮਹਾਰਾਜ ਦੀ ਘਾਲਣਾ, ਪਰ ਕੱਲਾ ਗਰਮੀ, ਜੇ ਹੁਣ ਕਹਿ ਦਈਏ ਵੀ ਗਰਮੀ ਬਾਹਲੀ ਹੈ, ਜੇ ਆਪਾਂ ਕਹਿ ਦਈਏ ਫਿਰ ਸਿਆਲਾਂ 'ਚ ਕਿਹੜਾ ਦਰਬਾਰ ਸਾਹਿਬ ਭਰਤਾ, ਆਖੋ ਸਤਿਨਾਮ। ਇਹ ਤਾਂ ਗਰਮੀ ਸਰਦੀ ਤਾਂ ਚੱਲਦੀ ਹੈ, ਮੀਂਹ ਹਨੇਰੀ ਚੱਲਦਾ ਹੀ ਰਹਿੰਦਾ। ਪਰ ਮਹਾਰਾਜ ਕਹਿੰਦੇ, ਪੋਖਤ ਖਾਰ ਨਾ ਵਿਆਪਈ, ਜਿਨ੍ਹਾਂ ਮਿਲਿਆ ਕੰਠ ਹਰਿ ਰਾਏ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਲਾ ਲਿਆ, ਉਹਨਾਂ ਨੂੰ ਠੰਡ ਨਹੀਂ ਵਿਆਪਦੀ। ਤੇ ਜੇਠ ਚੜੰਦਾ ਲੋਹੜੀਐ, ਜਿਸ ਸਾਜੈ ਸਭ ਵੰਨ। ਕਹਿੰਦੇ ਜੇਠ ਦਾ ਮਹੀਨਾ ਉਹਨਾਂ ਨੂੰ ਪਿਆਰਾ ਲੱਗਦਾ ਜਿਹੜੇ ਗੁਰੂ ਦੇ ਚਰਨਾਂ 'ਚ ਨਿਭਦੇ ਨੇ, ਉਹਨਾਂ ਲਈ ਜੇਠ ਦਾ ਮਹੀਨਾ ਵੀ ਸਰਦ ਹੁੰਦਾ ਹੈ। ਸੋ ਇਸ ਕਰਕੇ ਭਾਈ ਗੁਰੂ ਦੇ ਚਰਨਾਂ 'ਚ ਵੱਧ ਤੋਂ ਵੱਧ ਹਾਜ਼ਰੀਆਂ ਲਵਾਇਆ ਕਰੋ। ਕੋਸ਼ਿਸ਼ ਕਰਾਂਗਾ 5-4 ਦਿਨਾਂ ਤੱਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਇਤਿਹਾਸ ਦੀ ਕਥਾ ਹੈ, ਸ਼ਾਮਾਂ ਦੇ ਵਕਤ ਕਰਿਆ ਕਰਾਂਗੇ, ਅੱਧਾ ਪੌਣਾ ਘੰਟਾ ਲਾਇਆ ਕਰਾਂਗੇ ਤੇ ਉਦੋਂ ਵੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰਿਆ ਕਰੋ, ਕਿਉਂਕਿ ਇਤਿਹਾਸਕ ਦਿਨ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਨ ਚੱਲ ਪਏ ਆ। ਥਾਂ ਪਰ ਥਾਂ ਕਿਤੇ ਸਹਿਜ ਪਾਠ, ਕਿਤੇ ਅਖੰਡ ਪਾਠ, ਕਿਤੇ ਲੜੀਆਂ, ਕਿਤੇ ਕਿਵੇਂ, ਕਿਤੇ ਕਿਵੇਂ। ਸੰਗਤਾਂ ਜਿੱਥੇ ਸਾਂਝੇ ਤੌਰ ਤੇ ਬਣਾ ਰਹੀਆਂ, ਉੱਥੇ ਆਪਣੇ ਆਪਣੇ ਤੌਰ ਤੇ ਵੀ ਬਹੁਤ ਮਾਈ ਭਾਈ ਬਣਾ ਰਹੇ ਆ। ਮੇਰੇ ਕੋਲੇ ਤਕਰੀਬਨ 5-6 ਪ੍ਰੋਗਰਾਮ ਨੇ ਗੁਰਪੁਰਬ ਦੇ ਜਿਹੜੇ ਬੁੱਕ ਕੀਤੇ, ਉਹ ਨਿੱਜੀ ਤੌਰ ਤੇ ਘਰਾਂ ਦੇ ਵਿੱਚ ਸੰਗਤਾਂ ਬਣਾ ਰਹੀਆਂ, ਨਿੱਜੀ ਤੌਰ ਤੇ। ਇਹ ਨਹੀਂ ਵੀ ਸਾਂਝੇ ਤੌਰ ਤੇ ਵੀ ਇਕੱਠੇ ਜਿਹੇ ਪੈਸੇ ਪਾ ਕੇ ਇੱਕ ਅਖੰਡ ਪਾਠ ਕਰਾ ਲਈਏ। ਬੜੇ ਨੇ ਮਾਈ ਭਾਈ ਜਿਹੜੇ ਹਿੰਮਤ ਰੱਖਦੇ, ਜੁਰਤ ਰੱਖਦੇ, ਇੱਕ ਇੱਕ ਆਪ ਦੇ ਨਾਂ ਤੇ ਅਖੰਡ ਪਾਠ ਸਾਹਿਬ ਕਰਾਉਣ ਦਾ। ਚਲੋ ਮਹਾਰਾਜ ਕਿਰਪਾ ਕਰੇ ਭਾਈ, ਸਾਨੂੰ ਵੀ ਸੋਝੀ ਬਖਸ਼ੇ। ਜਪਜੀ ਸਾਹਿਬ ਦੇ ਪਾਠ ਕਰੋ, ਸੁਖਮਨੀ ਸਾਹਿਬ ਦੇ ਪਾਠ ਕਰੋ, ਮੂਲ ਮੰਤਰ ਦੇ ਪਾਠ ਕਰੋ, ਗੁਰ ਮੰਤਰ ਦੇ ਜਾਪ ਕਰੋ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਸੱਚੀ ਸੁੱਚੀ ਸ਼ਰਧਾ ਦੇ ਫੁੱਲ ਇਹੀ ਅਰਪਿਤ ਕਰਨੇ ਆ। ਸੋ ਆਓ, ਅਰਦਾਸ ਬੇਨਤੀ ਦਾ ਸਮਾਂ ਹੋ ਗਿਆ, ਬੁਲਾਈਏ ਜੀ ਫਤਿਹ, ਪਾਈਏ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ।